का नाम ना निशान रहता, रूप मिट जाते सब वेद न पुराण के। संत साध देखने में आवता न को एक, जो न तीर छूटते गुरु गोबिंद सिंह जवान के, गुरु गोबिंद सिंह जवान के। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਜਿਵੇਂ ਬਾਬਾ ਜੀ ਬਾਬਾ ਦੀਪ ਸਿੰਘ ਜੀ ਨੇ ਤਲੀ ਤੇ ਸੀਸ ਰੱਖ ਕੇ ਆਪਣੀ ਅਰਦਾਸ ਪੂਰੀ ਕੀਤੀ। ਹੁਣੇ ਹੁਣੇ ਭਾਈ ਸਾਹਿਬ ਜੀ ਨੇ ਸਾਰਿਆਂ ਨੂੰ ਬੇਨਤੀ ਕੀਤੀ ਹੈ, ਪੀਵੋ ਪਹੁਲ ਖੰਡੇ ਧਾਰ, ਹੋਵੇ ਜਨਮ ਸੁਹੇਲਾ। ਪਹਿਲੇ ਅੰਮ੍ਰਿਤ ਕੀਰਤਨਾਂ ਵਿੱਚ ਖੰਡੇ ਧਾਰ ਹੀ ਸੀ, ਹੁਣ ਖੰਡ ਧਾਰ ਲਿਖਿਆ ਹੋਇਆ ਹੈ। ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ। ਜਿੰਨੀਆਂ ਸੰਗਤਾਂ ਸਨ ਕੇਸਗੜ੍ਹ ਸਾਹਿਬ ਦੇ ਵਿੱਚ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਗੁਰੂ ਜੀ ਦੀ ਲੋੜ ਹੋਵੇ, ਗੁਰੂ ਵੀ ਅਜਿਹਾ ਹੋਵੇ ਜੈਸੇ ਦਸਮੇਸ਼ ਮਾਤਾ ਗੂਜਰੀ ਦੇ ਲਾਲ ਜੀ, ਜੈਸੇ ਦਸਮੇਸ਼ ਮਾਤਾ ਗੂਜਰੀ ਦੇ ਲਾਲ ਜੀ। ਸਿੱਖੀ ਵਿਕਦੀ ਸਿਰ ਦੇ ਭਾਏ, ਕੋਈ ਖਰੀਦੇ ਜਾਨ ਗਵਾਏ। ਆਖਣ ਨੂੰ ਹੈ ਸੌਖੀ ਸਿੱਖੀ, ਪਰ ਤਲਵਾਰੋਂ ਡਾਢੀ ਤਿੱਖੀ। ਐਵੇਂ ਨਹੀਂ ਖੰਡੇ ਬਾਟੇ ਦੀ ਪੌਲ ਛਕੀ ਦੀ। ਟਵਿਨ ਸੋਰਡ, ਖੰਡਾ, ਦੋ ਧਾਰਾਂ। ਧੰਨ ਗੁਰੂ ਗ੍ਰੰਥ ਸਾਹਿਬ ਜੀ ਫਰਮਾਨ ਕਰਦੇ ਹਨ, ਉੱਥੇ ਟਿਕੇ ਨਾ ਭੁਣ ਹਣਾ, ਚੱਲ ਨਾ ਸਕੇ ਉੱਪਰ ਕੀੜੀ। ਖੰਡੇ ਦੀ ਧਾਰ ਤੇ ਕੀੜੀ ਵੀ ਜਾਵੇ ਤੇ ਦੋ ਟੁਕੜੇ ਹੋ ਜਾਂਦੇ ਨੇ। ਐ ਸਿੰਘਾ, ਤੇਰੇ ਕੋਲ ਪਾਪ ਕਿਵੇਂ ਹੋ ਸਕਦਾ ਹੈ? ਤੇਰੇ ਕੋਲ ਕੋਈ ਪਾਪ ਆਵੇ ਤੇ ਉਹ ਆਉਂਦਿਆਂ ਹੀ ਟੁਕੜੇ ਟੁਕੜੇ ਹੋ ਜਾਏਗਾ। ਇਸ ਕਰਕੇ ਗੱਡੀਆਂ 'ਚ ਖੰਡੇ ਲਾਈਦੇ ਹਨ, ਗੁਰਦੁਆਰਾ ਸਾਹਿਬ ਜੀ ਦੇ ਵਿੱਚ ਖੰਡੇ ਲਾਈਦੇ ਹਨ। ਖੰਡਾ ਜਾ ਕੇ ਹਾਥ ਮੇ ਕਲਗੀ ਸੋ ਹੈ ਸੀਸ, ਸੋ ਹਮਰੀ ਰੱਛਿਆ ਕਰੇ ਗੁਰ ਕਲਗੀ ਧਰ ਜਗਦੀਸ਼। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਸਾਰੀਆਂ ਸੰਗਤਾਂ, ਮਾਨਯੋਗ ਵੀਰ ਜੀ ਨੇ ਕਿਹਾ ਕਿ ਅੱਸੀ ਹਜ਼ਾਰ ਦਾ ਇਕੱਠ ਸੀ। ਇਤਿਹਾਸ ਵੱਲ ਜਾਈਏ, ਹੁਣ ਤੱਕ ਕਿਤੇ ਆਲ ਵਰਲਡ ਦੇ ਵਿੱਚ ਪੂਰੀ ਦੁਨੀਆ ਭਰੀ ਪਈ ਹੈ ਗੁਰੂ ਮਹਾਰਾਜ ਜੀ ਦੇ ਸਿੰਘਾਂ ਨਾਲ, ਸਿੱਖਾਂ ਨਾਲ। ਮਹਾਰਾਜ ਨੇ ਸਿੰਘ ਵੀ ਕਿਹਾ, ਸਿੱਖ ਵੀ ਕਿਹਾ, ਰਹਿਤ ਬਿਨਾਂ ਨਾ ਸਿੱਖ ਕਹਾਵੇ, ਰਹਿਤ ਬਿਨਾਂ ਦਰ ਚੋਟਾਂ ਖਾਵੇ। ਸਿੰਘ ਵੀ ਕਿਹਾ, ਪੰਜ ਸਿੰਘ ਅੰਮ੍ਰਿਤ ਜੋ ਦੇਵੈ, ਤਾਕੋ ਸਿਰ ਧੜ ਛਕ ਪੁਨ ਲੇਵੈ। ਅੰਮ੍ਰਿਤ ਛਕੋ, ਸਿੰਘ ਸਜੋ। ਜਿੰਨਾ ਚਿਰ ਨਹੀਂ ਛਕਿਆ ਜਾਂਦਾ, ਓਨਾ ਚਿਰ ਗੁਰਬਾਣੀ ਦਾ ਅੰਮ੍ਰਿਤ ਪੀਓ। ਅੰਮ੍ਰਿਤ ਬਾਣੀ ਗੁਰ ਕੀ ਮੀਠੀ, ਓਨਾ ਚਿਰ ਨਾਮ ਜਪੋ ਤਿਆਰ ਹੋਣ ਵਾਸਤੇ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਤਾਂ ਭਾਈ। ਐਨੀ ਕੁ ਸੇਵਾ ਪ੍ਰਵਾਨ ਕਰਨੀ, ਕਈ ਭੁੱਲਾਂ ਹੋ ਜਾਂਦੀਆਂ ਹਨ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਗੁਰੂ ਘਰ ਦੀ ਸੇਵਾਦਾਰ ਕਮੇਟੀ ਦਾਸ ਨੂੰ ਖਿਮਾ ਕਰਦੇ। ਸਾਧ ਸੰਗਤ ਗੁਰੂ ਦਾ ਰੂਪ ਹੈ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਦਾਸ ਨੂੰ ਖਿਮਾ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਦਿਲਬਾਗ ਸਿੰਘ ਧੰਨਵਾਦ ਕਰਦੇ ਹਾਂ।